ਪੈਰਾਂ ਵਿੱਚ ਰੁਲਦਿਆਂ ਦੇ, ਪੈਰਾਂ ਵਿੱਚ ਰੁਲਦਿਆਂ ਦੇ, ਰੱਬ ਮੱਥੇ ਛਤਰ ਧਰੇ। ਫਿਰ ਮਿਲਦੀਆਂ ਲੱਖ ਖੁਸ਼ੀਆਂ ਜੇ ਸਤਿਗੁਰ ਨਜ਼ਰ ਕਰੇ। ਫਿਰ ਮਿਲਦੀਆਂ ਲੱਖ ਖੁਸ਼ੀਆਂ ਜੇ ਸਤਿਗੁਰ ਨਜ਼ਰ ਕਰੇ।
ਖੁਸ਼ੀਆਂ ਦੇ ਉਪਾਰ ਗੁਰੂ ਦੀ ਕਿਰਪਾ ਹੈ, ਖੁਸ਼ੀਆਂ ਦੇ ਉਪਾਰ ਗੁਰੂ ਦੀ ਕਿਰਪਾ ਹੈ, ਚੰਗੇ ਕਾਰੋਬਾਰ ਗੁਰੂ ਦੀ ਕਿਰਪਾ ਹੈ। ਜਦ ਕਿਸੇ ਦੀ ਬੱਲੇ ਬੱਲੇ ਹੁੰਦੀ ਆ, ਇਹ ਵੀ ਆਖਰਕਾਰ ਗੁਰੂ ਦੀ ਕਿਰਪਾ ਹੈ। ਰੋਜੀ ਰੋਟੀ, ਇੱਜ਼ਤ ਮਾਨ ਤੇ ਬੇਫਿਕਰੀ, ਸਾਡੇ ਬੱਚੇ ਆਗਿਆਕਾਰ ਗੁਰੂ ਦੀ ਕਿਰਪਾ ਹੈ। ਸਾਡੇ ਵਿੱਚ ਤਾਂ ਐਡਾ ਕੋਈ ਗੁਣ ਵੀ ਨਹੀਂ, ਜਿਹੜਾ ਮਿਲੀ ਜਾਂਦਾ ਸਤਿਕਾਰ, ਇਹ ਵੀ ਸਤਿਗੁਰ ਦੀ ਕਿਰਪਾ
ਕਿਰਪਾ ਹੈ।
ਦੁਨੀਆ ਦਾ ਹਰ ਬੰਦਾ ਖੁਸ਼ੀਆਂ ਹੀ ਚਾਹੁੰਦਾ ਏ, ਖੁਸ਼ੀਆਂ ਹੀ ਚਾਹੁੰਦਾ ਏ। ਰਹਿਮਤ ਹੋਏ ਦਾਤੇ ਦੀ ਤਾਂ ਏ ਪੱਲੇ ਆਉਂਦਾ ਏ, ਤਾਂ ਏ ਪੱਲੇ ਆਉਂਦਾ ਏ।
ਹਾਏ ਚੋਜ ਵਾਹਿਗੁਰੂ ਦੇ, ਹਾਏ ਚੋਜ ਵਾਹਿਗੁਰੂ ਦੇ, ਕੋਠਿਆਂ ਤੋਂ ਕਰੇ ਖਰੇ। ਫਿਰ ਮਿਲਦੀਆਂ ਲੱਖ ਖੁਸ਼ੀਆਂ ਜੇ ਸਤਿਗੁਰ ਨਜ਼ਰ ਕਰੇ। ਫਿਰ ਮਿਲਦੀਆਂ ਲੱਖ ਖੁਸ਼ੀਆਂ ਜੇ ਸਤਿਗੁਰ ਨਜ਼ਰ ਕਰੇ। ਜੇ ਸਤਿਗੁਰ ਨਜ਼ਰ ਕਰੇ, ਜੇ ਸਤਿਗੁਰ ਨਜ਼ਰ ਕਰੇ।